ਸਿਲਕ ਹੈ, ਜਿਹਦੇ ਅਸੀਂ ਕੱਪੜੇ ਵੀ ਪਾਉਂਦੇ ਹਾਂ, ਪਰ ਸਿਲਕ ਜਿਹੜਾ ਕਿੱਥੋਂ ਆਉਂਦਾ ਹੈ, ਕਿਸ ਤਰ੍ਹਾਂ ਬਣਦਾ ਹੈ, ਕਿਸੇ ਕੀੜੇ ਤੋਂ, ਕਿਸੇ ਪੌਦੇ ਤੋਂ?
ਅਸੀਂ ਸੀਡ ਜਿਹੜਾ ਨਾ ਉੱਥੋਂ ਮੰਗਵਾਉਂਦੇ ਹਾਂ, ਦੇਹਰਾਦੂਨ ਤੋਂ ਜਾਂ ਬੈਂਗਲੌਰ ਤੋਂ ਮੰਗਵਾਈਦਾ। ਉਹ CRC building ਦੇ ਵਿੱਚ ਰੱਖ ਕੇ, ਉਹਨੂੰ ਹੈਚ ਕਰਵਾ ਕੇ, ਦੋ ਮੋਲਟਾਂ ਉੱਥੇ ਕਢਵਾ ਕੇ ਫਿਰ ਕਿਸਾਨਾਂ ਨੂੰ ਦੇ ਦਈਦਾ। ਲਗਭਗ ਕਿਸਾਨਾਂ ਕੋਲੋਂ 20 ਤੋਂ 25 ਦਿਨ ਦਾ ਜਿਹੜਾ ਇਹ ਟਾਈਮ ਜਿਹੜਾ ਉਹ ਲੱਗਦਾ।
ਸ਼ਤੂਤ ਲਿਆ ਕੇ ਉਹਨਾਂ ਨੂੰ ਕੱਟ ਕੇ ਬਰੀਕ ਬਰੀਕ ਕਰਕੇ ਤੇ ਕੀੜਿਆਂ ਨੂੰ ਪਾਈਦਾ ਇਹਨਾਂ ਨੂੰ। ਔਰ ਜਿਸ ਤਰ੍ਹਾਂ ਇਸ ਤਰ੍ਹਾਂ ਕੀੜਾ ਵੱਧਦਾ ਜਾਣਾ, ਇਸ ਤਰ੍ਹਾਂ ਤਾਂ ਸ਼ਤੂਤ ਦਾ ਪੱਤਾ ਵੀ ਮੋਟਾ ਹੁੰਦਾ ਜਾਂਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਨਾਲ ਭਾਰਤੀ ਸ਼ਰਮਾ। ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਬਹੁਤ ਹੀ ਦਿਲਚਸਪ ਜਿਹੜਾ ਹੈ ਟੌਪਿਕ, ਉਸ ਬਾਰੇ ਦੱਸਣ ਜਾ ਰਹੇ ਹਾਂ ਵੀ ਜਿਹੜਾ ਸਿਲਕ ਹੈ, ਜਿਹਦੇ ਅਸੀਂ ਕੱਪੜੇ ਵੀ ਪਾਉਂਦੇ ਹਾਂ, ਪਰ ਸਿਲਕ ਜਿਹੜਾ ਕਿੱਥੋਂ ਆਉਂਦਾ ਹੈ, ਕਿਸ ਤਰ੍ਹਾਂ ਬਣਦਾ ਹੈ, ਕਿਸੇ ਕੀੜੇ ਤੋਂ, ਕਿਸੇ ਪੌਦੇ ਤੋਂ, ਜਾਂ ਕਿਸ ਤਰ੍ਹਾਂ ਇਸ ਦੀ ਖੇਤੀ ਹੁੰਦੀ ਹੈ, ਉਸ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਸਾਡੇ ਨਾਲ ਜਿਹੜੇ ਹੈ ਟੈਕਨੀਕਲ ਐਕਸਪਰਟ ਇਹਦੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਆਪਣਾ ਨਾਮ ਦੱਸ ਦਿਓ ਵੀ ਦੱਸ ਦਿਓ ਤੇ ਕਿ ਕਿਸ ਤਰ੍ਹਾਂ ਜਿਹੜਾ ਹੈ ਰੇਸ਼ਮ ਕਿਸ ਤਰ੍ਹਾਂ ਬਣਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰੇਮਚੰਦ ਹੈਗਾ ਜੀ। ਮੈਂ ਮਤਲਬ ਵੀ ਇਸ ਫੋਰੈਸਟ ਡਿਪਾਰਟਮੈਂਟ ਨੇ ਮੈਨੂੰ ਮਤਲਬ ਹਾਇਰ ਕੀਤੇ ਦਾ ਇਸ ਕੰਮ ਵਾਸਤੇ ਹੀ। ਤੇ ਅਸੀਂ ਸੀਡ ਜਿਹੜਾ ਨਾ ਉੱਥੋਂ ਮੰਗਵਾਉਂਦੇ ਹਾਂ, ਦੇਹਰਾਦੂਨ ਤੋਂ ਜਾਂ ਬੈਂਗਲੌਰ ਤੋਂ ਮੰਗਵਾਈਦਾ। ਉਹ CRC building ਦੇ ਵਿੱਚ ਰੱਖ ਕੇ, ਉਹਨੂੰ ਹੈਚ ਕਰਵਾ ਕੇ, ਦੋ ਮੋਲਟਾਂ ਉੱਥੇ ਕਢਵਾ ਕੇ ਫਿਰ ਕਿਸਾਨਾਂ ਨੂੰ ਦੇ ਦਈਦਾ। ਲਗਭਗ ਕਿਸਾਨਾਂ ਕੋਲੋਂ 20 ਤੋਂ 25 ਦਿਨ ਦਾ ਜਿਹੜਾ ਇਹ ਟਾਈਮ ਜਿਹੜਾ ਉਹ ਲੱਗਦਾ ਤੇ ਇਹ ਕਕੂਨ ਜਿਹੜਾ ਨਾ ਫਿਰ ਰੇਸ਼ਮ ਕਕੂਨ ਬਣਾ ਦਿੰਦਾ ਇਹਨੂੰ। ਕਕੂਨ ਬਣਾ ਕੇ ਤੇ ਇਹਨਾਂ ਦੀ ਫਿਰ ਮਾਰਕੀਟਿੰਗ ਹੁੰਦੀ ਹੈ। ਡਿਪਾਰਟਮੈਂਟ ਵੱਲੋਂ ਜਿਹੜਾ ਨਾ ਉਹ ਵਪਾਰੀ ਨੂੰ ਹਾਇਰ ਕੀਤਾ ਜਾਂਦਾ, ਬੁਲਾਇਆ ਜਾਂਦਾ। ਫਿਰ ਇੱਥੇ ਆਣ ਕੇ ਬੋਲੀ ਲੱਗਦੀ ਹੈ ਇਹਨਾਂ ਦੀ। ਬੋਲੀ ਲਾ ਕੇ ਤੇ ਫਿਰ ਇਹਨਾਂ ਨੂੰ ਕਕੂਨ ਦੀ ਜਿਹੜੀ ਨਾ ਜੈਨੂਅਨ ਪ੍ਰਾਈਸ ਜਿਹੜੀ ਉਹ ਦਿੱਤੀ ਜਾਂਦੀ ਹੈ।
ਜਿਹੜਾ ਉਹ ਤੁਸੀਂ ਜਿਹਨੂੰ ਬੀਜ ਕਹਿ ਰਹੇ ਹੋ, ਉਹ ਜਿਹੜਾ ਰੇਸ਼ਮ ਦਾ ਅਸਲ 'ਚ ਜੋ ਕੀੜਾ ਹੈ ਹਨਾ, ਉਹਦੇ ਬਾਰੇ ਥੋੜ੍ਹਾ ਦੱਸ ਦਿਓ ਵੀ ਕਿਸ ਤਰ੍ਹਾਂ ਵੱਧਦਾ ਹੈ, ਕਿਸ ਤਰ੍ਹਾਂ ਪ੍ਰੋਡਿਊਸ ਕਰਦਾ ਹੈ।
ਹਾਂ, ਉਹ ਜਿਹੜਾ ਨਾ ਉਹਦਾ ਕੋਈ ਟਾਈਮ ਲੱਗਦਾ, ਕੋਈ 10 ਕੁ ਦਿਨ ਅਸੀਂ ਹੈਚ ਕਰਵਾਉਂਦੇ ਹਾਂ ਸੀਡ ਨੂੰ, ਟਾਈਮ 10 ਦਿਨ ਉੱਥੇ ਲੱਗਦਾ, ਫਿਰ 8-10 ਦਿਨ ਲੱਗਦਾ, ਸਾਡੀ ਦੋ ਮੋਲਟਾਂ ਨਿਕਲਦੀਆਂ, ਉਹਦੇ ਵਿੱਚ ਲੱਗਦਾ। ਤੇ ਇਹਨੂੰ ਸ਼ਤੂਤ ਦੇ ਪੱਤੇ ਪਾਏ ਜਾਂਦੇ ਨੇ ਲਗਭਗ, ਤੇ ਉਹ ਦੂਸਰਾ ਉਸ ਤੋਂ ਬਾਅਦ ਫਿਰ ਇਹ ਆਪਣੀ ਸਟੇਜਾਂ ਕਵਰ ਕਰਕੇ ਤੇ ਫਿਰ ਉਹ 200 ਕਿਸਾਨਾਂ ਨੂੰ ਦੇ ਦਿੱਤੇ।
ਪਾਰਟਿਕੂਲਰ ਸ਼ਤੂਤ ਦੇ ਪੱਤੇ ਹੀ ਪਾਏ ਜਾਂਦੇ ਜਾਂ?
ਸ਼ਤੂਤ ਦੇ ਪੱਤੇ ਹੀ ਪਾਏ ਜਾਂਦੇ ਇਹਨਾਂ ਨੂੰ, ਕਿਉਂਕਿ ਇਹਨਾਂ 'ਚ ਪ੍ਰੋਟੀਨ ਹੁੰਦਾ, ਇਹ ਪ੍ਰੋਟੀਨ ਨਾਲ ਹੀ ਬਣ ਜਾਂਦਾ ਕੀੜਾ ਔਰ ਪ੍ਰੋਟੀਨ ਟਰਨ ਕਰਦੀ ਹੈ ਫਿਰ ਰੇਸ਼ਮ ਦੇ ਵਿੱਚ ਦੱਸ।
ਓਕੇ, ਠੀਕ ਹੈ। ਤੇ ਸਾਡੇ ਨਾਲ ਜਿਹੜੇ ਫਾਰਮਿੰਗ ਕਰਦੇ ਨੇ ਰੇਸ਼ਮ ਦੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਉਹ ਸਾਰੀ ਪ੍ਰੋਸੈਸ ਕਰਦੇ ਨੇ, ਰੇਸ਼ਮ ਜੋ ਬਣਦਾ ਹੈ ਉਹਦੇ ਬਾਰੇ ਸਾਰੀ ਜਾਣਕਾਰੀ ਹਾਸਲ ਕਰਾਂਗੇ। ਹਾਂਜੀ ਭਾਈ, ਦੱਸ ਦਿਓ ਆਪਣਾ ਨਾਮ ਤੇ ਕੀ ਕਰਦੇ ਹੋ ਤੁਸੀਂ, ਕਿਸ ਤਰ੍ਹਾਂ ਖੇਤੀ ਕਰਦੇ ਹੋ?
ਮੇਰਾ ਨਾਮ ਸ਼ਮਸ਼ੇਰ ਸਿੰਘ ਜੀ, ਪਿੰਡ ਭਾਦਨ, ਧਾਰ ਬਲਾਕ। ਤੇ ਅਸੀਂ ਰੇਸ਼ਮ ਦਾ ਕੰਮ ਤੋਂ ਇਹ ਸਾਲ ਤੋਂ ਤਕਰੀਬਨ ਕਰ ਰਹੇ ਹਾਂ ਜੀ।
ਉਸ ਤੋਂ ਪਹਿਲਾਂ ਕੀ ਕਰਦੇ ਸੀ?
ਉਸ ਤੋਂ ਪਹਿਲਾਂ ਆਪਣਾ ਖੇਤੀਬਾੜੀ ਦਾ ਕੰਮ ਕਰਦੇ ਸੀ, ਬਾਕੀ ਮਹਿਕਮੇ ਨਾਲ ਥੋੜਾ ਦਿਹਾੜੀ ਦੂੜੀ ਲਾਈ ਹੈ, ਹੋਰ ਕੀ ਕਰਨਾ।
ਕਿਸ ਤਰ੍ਹਾਂ ਦਾ ਚੱਲ ਰਿਹਾ ਕੰਮ?
ਕੰਮ ਠੀਕ ਹੀ ਚੱਲ ਰਿਹਾ ਵੈਸੇ ਜੀ।
ਕੀ ਕਰਦੇ ਹੋ ਬੇਸਿਕਲੀ ਤੁਸੀਂ?
ਅਸੀਂ ਮਤਲਬ ਇਹ ਸਤੂਤ ਲਿਆ ਕੇ ਉਹਨਾਂ ਨੂੰ ਕੱਟ ਕੇ ਬਰੀਕ ਬਰੀਕ ਕਰਕੇ ਤੇ ਕੀੜਿਆਂ ਨੂੰ ਪਾਈਦਾ ਇਹਨਾਂ ਨੂੰ, ਔਰ ਜਿਸ ਤਰ੍ਹਾਂ ਇਸ ਤਰ੍ਹਾਂ ਕੀੜਾ ਵੱਧਦਾ ਜਾਣਾ, ਇਸ ਤਰ੍ਹਾਂ ਦਾ ਤੂਤ ਦਾ ਪੱਤਾ ਵੀ ਮੋਟਾ ਹੁੰਦਾ ਜਾਂਦਾ। ਤੇ ਉਹ ਅਸੀਂ ਇਹਨਾਂ ਦਾ ਸੇਵਾ ਕਰਾਂਗੇ ਤਾਂ ਅੱਗੇ ਫਲ ਲੈਂਗੇ ਜੀ, ਜੇ ਸੇਵਾ ਨਹੀਂ ਕਰਾਂਗੇ ਤਾਂ ਫਲ ਕਿੱਥੋਂ ਮਿਲਣਾ ਸਾਨੂੰ?
ਤੇ ਜੇ ਬਿਲਕੁਲ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਕੰਢੀ ਖੇਤਰ ਹੈਗਾ ਪਠਾਨਕੋਟ ਸਾਈਡ ਵੱਲ, ਇੱਧਰ ਜਿਹੜੀ ਖੇਤੀ ਹੈ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ ਰੇਸ਼ਮ ਦੀ। ਤੇ ਅਸੀਂ ਇਹਨਾਂ ਕੋਲ ਇਹ ਵੀ ਜਾਣਕਾਰੀ ਹਾਸਲ ਕਰਾਂਗੇ ਕਿ ਰੇਸ਼ਮ ਦੀ ਤੇ ਜਿਹੜੀ ਬਾਕੀ ਹੋਰ ਜਿਹੜੀਆਂ ਫਸਲਾਂ ਲਾਈਆਂ ਜਾਂਦੀਆਂ ਨੇ ਉਹਦੇ 'ਚ ਤੇ ਇਹਦੀ ਆਮਦਨ ਦੇ ਵਿੱਚ ਕਿੰਨਾ ਕੁ ਫਰਕ ਹੈ ਤੇ ਹੋਰ ਕਿਹੜੀ ਕਿਹੜੀ ਖੇਤੀ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ?
ਅਸੀਂ ਖੇਤੀ ਇੱਧਰ ਮੱਕੀ ਬੀਜਦੇ ਹਾਂ, ਬਾਕੀ ਹੋਰ ਟਮਾਟਰ ਦੀ ਫਸਲ ਲਾਈ ਦੀ ਆ, ਖੀਰਾ ਲਾਈ ਦਾ, ਔਰ ਦਾਲਾਂ ਥੋੜ੍ਹੀਆਂ ਬਹੁਤ ਲਾਉਂਦੀਆਂ। ਕੰਢੀ ਇਲਾਕਾ ਹੈ, ਫਸਲ ਉਨੀ ਕੁ ਨਹੀਂ ਹੁੰਦੀ। ਵੈਸੇ ਥੋੜ੍ਹਾ ਜ਼ਿਆਦਾਤਰ ਜੁਆੜੇ ਦਾ ਵੀ ਬੜਾ ਜ਼ੋਰ ਹੈ ਸਾਡੇ ਵੱਲ, ਜਾਨਵਰ ਜਿਹੜਾ ਬਹੁਤ ਹੈ, ਉਹਦੇ ਵਾਸਤੇ ਅਸੀਂ ਥੋੜ੍ਹਾ ਕੁ ਸਰਕਾਰ ਅੱਗੇ ਅਰਜ਼ ਕਰਾਂਗੇ ਕਿ ਜਾਨਵਰ ਦੇ ਬਾਰੇ ਨਾ ਕੁਛ ਤਾਂ ਕੁਛ ਸੋਚਿਆ ਜਾਏ ਕਿ ਜਾਨਵਰ ਜਿਹੜਾ ਸਾਡਾ ਬੜੀ ਤਬਾਹੀ ਕਰਦਾ ਫਸਲ ਦੀ।
ਤੇ ਆਮਦਨ ਕਿੰਨੀ ਕੁ ਹੋ ਜਾਂਦੀ ਹੈ ਤੁਹਾਨੂੰ?
ਆਮਦਨ ਵੈਸੇ ਇਹਦੀ ਮਤਲਬ ਰੇਸ਼ਮ ਦੀ ਜੀ 10-15 ਹਜ਼ਾਰ ਤੱਕ।
ਕਿੰਨੇ ਦਿਨਾਂ ਦੇ ਵਿੱਚ?
ਇਹ ਮਤਲਬ ਇੱਕ ਮਹੀਨਾ ਤੇ 35 ਦਿਨ ਤੱਕ ਤਕਰੀਬਨ।
ਤੁਹਾਨੂੰ ਦੱਸ ਦਈਏ ਕਿ ਪਹਿਲਾਂ ਹਾਰਟੀਕਲਚਰ ਡਿਪਾਰਟਮੈਂਟ ਵੱਲੋਂ ਰੇਸ਼ਮ ਦੀ ਜਿਹੜੀ ਖੇਤੀ ਹੈ ਕਰਵਾਈ ਜਾਂਦੀ ਸੀ ਤੇ ਹੁਣ ਜੰਗਲਾਤ ਵਿਭਾਗ ਵੱਲੋਂ ਵੀ ਕਰਵਾਈ ਜਾ ਰਹੀ ਹੈ। ਉਹਨਾਂ ਦੇ ਜਿਹੜੇ ਐਕਸਪਰਟ ਹੈ ਉਹਨਾਂ ਨਾਲ ਹੋਰ ਵੀ ਜਾਣਕਾਰੀ ਅਸੀਂ ਹਾਸਲ ਕਰਾਂਗੇ। ਸਰ, ਦੱਸ ਦਿਓ ਵੀ ਜਿਹੜਾ ਰੇਸ਼ਮ ਦੀ ਜਿਹੜੀ ਖੇਤੀ ਕੀਤੀ ਜਾਂਦੀ ਹੈ ਕਿਹੜੇ ਸੀਜ਼ਨ ਦੇ ਵਿੱਚ ਕੀਤੀ ਜਾਂਦੀ ਹੈ?
ਰੇਸ਼ਮ ਦੀ ਖੇਤੀ ਦੋ ਸੀਜ਼ਨ ਹੁੰਦੇ ਨੇ ਇਸ ਸਾਲ ਦੇ ਵਿੱਚ। ਇੱਕ ਤੇ ਇਹੋ ਹੀ ਸਤੰਬਰ ਅਕਤੂਬਰ ਦਾ ਮਹੀਨਾ ਹੁੰਦਾ, ਦੂਸਰਾ ਮਾਰਚ ਤੇ ਅਪ੍ਰੈਲ ਦਾ ਮਹੀਨਾ ਹੁੰਦਾ, ਜਿਹਦੇ ਵਿੱਚ ਕੀਤੀ ਜਾਂਦੀ ਹੈ। ਫਿਰ ਇਹਨਾਂ ਤੋਂ ਕੋਕੂਨ ਤਿਆਰ ਹੁੰਦਾ। ਕੋਕੂਨ ਤਿਆਰ ਹੋਣ ਤੋਂ ਬਾਅਦ ਇਹਦਾ ਰੇਸ਼ਮ ਇਹ ਨਾ ਜਿਸ ਤਰ੍ਹਾਂ 8 ਟਾਈਪ ਹੁੰਦਾ ਨਾ, 8 ਟਾਈਪ ਜਿਹੜਾ ਨਾ ਬਣਦਾ ਨਾ, ਇਸ ਤਰੀਕੇ ਨਾਲ ਮੂਵਮੈਂਟ ਲੈਂਦਾ ਉਹ ਵੀ, ਉਹ ਬਣਾ ਕੇ ਤੇ ਆਪਣੇ ਆਪ ਨੂੰ ਅੰਦਰ ਹੀ ਉਹ ਕਵਰ ਕਰ ਲੈਂਦਾ ਵਾ।
ਕਿਸ ਤਰ੍ਹਾਂ ਬਣਦਾ ਹੈ?
ਤੇ ਕਵਰ ਕਰਨ ਤੋਂ ਬਾਅਦ ਉਹ ਫਿਰ ਇਹਨੂੰ ਰੇਸ਼ਮ ਦਾ ਜਿਹੜਾ ਕੋਕੂਨ ਹੈਗਾ ਨਾ, ਇਹ ਵਪਾਰੀਆਂ ਕੋਲੋਂ ਵੇਚਿਆ ਜਾਂਦਾ। ਉਹ ਵੇਚ ਕੇ, ਵਪਾਰੀਆਂ ਕੋਲ ਵੇਚ ਕੇ ਤੇ ਉਸ ਤੋਂ ਬਾਅਦ ਇਹ ਫੈਕਟਰੀ ਵਿੱਚ ਜਾਇਆ ਜਾਂਦਾ, ਜਿੱਥੋਂ ਧਾਗਾ ਰੇਸ਼ਮ ਦਾ ਸਿਲਕ ਨਿਕਲਦਾ ਔਰ ਕਾਫੀ ਮਤਲਬ ਵੀ ਜਿਹੜਾ ਹੈਗਾ। ਤੇ ਇਹ ਜੰਗਲਾਤ ਵਿਭਾਗ ਨੇ ਬਹੁਤ ਅੱਛੇ ਉਪਰਾਲੇ ਮਤਲਬ ਕੀਤੇ ਨਾ ਇਸ ਚੀਜ਼ ਦੇ।
ਤੇ ਸਰਕਾਰ ਵੱਲੋਂ ਕਿਹੜੀ ਕਿਹੜੀ ਫੈਸਿਲਿਟੀਜ਼ ਉਪਲਬਧ ਕਰਾਈਆਂ ਜਾ ਰਹੀਆਂ ਨੇ?
ਸਰਕਾਰ ਵੱਲੋਂ ਕਿਸਾਨਾਂ ਨੂੰ ਹਰ ਕਿਸਮ ਦੀ ਉਹ ਦੇ ਰਹੇ ਹਾਂ, ਸਬਸਿਡੀ ਦੇ ਉੱਤੇ ਆਪਾਂ ਦੇ ਰਹੇ ਹਾਂ, ਟਰੇਆਂ ਹੈਗੀਆਂ, ਸਟੈਂਡ ਹੈਗੇ ਨਾ, ਸਮਾਨ ਹੈਗਾ, ਦਵਾਈਆਂ ਵਗੈਰਾ ਹੈਗੀਆਂ ਤੇ ਨੈਟ ਵਗੈਰਾ ਹੈਗੇ ਨਾ, ਕਾਫੀ ਚੀਜ਼ਾਂ ਜਿਹੜੀਆਂ ਹਰ ਸਾਰਾ ਸਮਾਨ ਦਿੱਤਾ ਜਾ ਰਿਹਾ ਉਹਨਾਂ ਨੂੰ, ਤਾਂ ਕਿ ਕਿਸਾਨ ਜਿਹੜਾ ਨਾ ਆਪਣਾ ਲੈਵਲ ਜਿਹੜਾ ਨਾ ਆਪਣਾ ਤਾਂਹ ਕਰ ਸਕੇ। ਇਹਨਾਂ ਨੂੰ ਇਸ ਨੀਮ ਪਹਾੜੀ ਇਲਾਕੇ ਦੇ ਵਿੱਚ ਕੋਈ ਰੁਜ਼ਗਾਰ ਦਿੱਤਾ ਜਾ ਸਕੇ। ਫੋਰੈਸਟ ਡਿਪਾਰਟਮੈਂਟ ਵੱਲੋਂ ਉਹਨਾਂ ਨੇ ਇਹਨਾਂ ਨੂੰ ਮਸ਼ਰੂਮ ਦੀ ਟ੍ਰੇਨਿੰਗ ਵੀ ਦਵਾਈ ਆ ਵੀ ਇਸ ਕੰਮ ਤੋਂ ਬਾਅਦ ਮਸ਼ਰੂਮ ਦੀ ਟ੍ਰੇਨਿੰਗ ਵੀ ਜਿਹੜੇ ਨਾ ਇਹ ਕਰ ਸਕਣ ਤੇ ਆਪਣਾ ਰੋਜ਼ਗਾਰ ਹੋਰ ਵਧਾ ਸਕਣ।
ਅਸੀਂ ਜਿਵੇਂ ਕਿ ਹੁਣੇ ਅੰਦਰ ਦੇਖਿਆ ਸ਼ੈੱਡ ਦੇ ਵਿੱਚ, ਉਹ ਜਿਹੜੇ ਕੀੜੇ ਦੀ ਤੁਸੀਂ ਅੰਦਰ ਦਿਖਾਏ ਨੇ, ਉਹ ਹੁਣ ਕਿਹੜੀ ਸਟੇਜ ਤੇ ਨੇ?
ਇਸ ਵੇਲੇ ਤੀਜੀ ਸਟੇਜ ਦੇ ਵਿੱਚ ਹੈਗੇ ਨੇ।
ਤੇ ਹੋਰ ਉਹਨਾਂ ਨੂੰ ਕਿੰਨੇ ਦਿਨ ਲੱਗਣਗੇ?
ਹੋਰ ਉਹਨਾਂ ਨੂੰ ਜੇ ਤੇ ਪੱਤਾ ਕੰਪਲੀਟ ਪੈਂਦਾ ਰਿਹਾ, ਅੱਛਾ ਟਾਈਮ ਟੂ ਟਾਈਮ ਪੈਂਦਾ ਰਿਹਾ, ਤੇ ਉਹ ਮੇਰੇ ਖਿਆਲ 15 ਕੁ ਦਿਨ ਲੱਗਣਗੇ ਹੋਰ।
ਸੋ ਇਹ ਸਨ ਸਾਡੇ ਨਾਲ ਜੰਗਲਾਤ ਵਿਭਾਗ ਦੇ ਜਿਹੜੇ ਟੈਕਨੀਕਲ ਐਕਸਪਰਟ, ਉਹਨਾਂ ਨੇ ਸਾਡੇ ਨਾਲ ਜਿਹੜੀ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਰੇਸ਼ਮ ਜਿਹੜਾ ਹੈ ਕਿਸ ਤਰ੍ਹਾਂ ਬਣਦਾ। ਉਹਨਾਂ ਨੇ ਦੱਸਿਆ ਵੀ ਕੀੜੇ ਤੋਂ ਬਣਦਾ ਹੈ, ਉਹਦਾ ਪੂਰਾ ਲਾਈਫ ਸਾਈਕਲ ਕਿਸ ਤਰ੍ਹਾਂ ਦਾ ਹੁੰਦਾ ਹੈ, ਕਿਸ ਤਰ੍ਹਾਂ ਪ੍ਰੋਡਿਊਸ ਕਰਦਾ ਹੈ, ਵਪਾਰੀ ਨੂੰ ਕਦੋਂ ਦਿੰਦੇ ਨੇ, ਫਿਰ ਮੰਡੀਕਰਨ ਕਿਵੇਂ ਕਰਦੇ ਨੇ, ਸਾਰੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ।